ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਨਿੰਦਰ ਕੁਗਿਆਨਵੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਹੈ। capt. amrinder singh ਦੇ ਚੌਧਰੀਆਂ ਨੇ ਬਠਿੰਡਾ ਦੀ ਰਿਫਾਈਨਰੀ ਕਿਵੇਂ ਸੋਧੀ ਹੈ, ਆਓ ਦੱਸੀਏ। capt. amrinder singh ਦੀ ਸਰਕਾਰ ਦੀ ਲੀਡਰ ਜੋੜੀ ਬਠਿੰਡਾ ਰਿਫਾਈਨਰੀ ਤੋਂ ਰੋਜ਼ਾਨਾ ਪੰਦਰਾਂ ਲੱਖ ਰੁਪਏ ਦੇ ਕਰੀਬ ਗੁੰਡਾ ਟੈਕਸ ਵਸੂਲ ਰਹੀ ਹੈ। ਇਸ ਤੋਂ ਤਪੇ ਠੇਕੇਦਾਰਾਂ ਨੇ ਰਿਫਾਈਨਰੀ ਅੰਦਰ ਪੈਟਰੋਕੈਮੀਕਲ ਯੂਨਿਟ ਦੇ ਕੰਮਾਂ ਨੂੰ ਬ੍ਰੇਕਾਂ ਲਾ ਦਿੱਤੀਆਂ। ਰੇਤਾ ਬਜਰੀ ਚੋਂ ਹੁਣ ਬਠਿੰਡਾ ਜ਼ਿਲ੍ਹੇ ਦੇ ਦੋ ਲੀਡਰ ਹੱਥ ਰੰਗਣ ਲੱਗੇ ਨੇ। ਇਹਨਾਂ ਆਗੂਆਂ ਦੀ ਗੁੰਡਾ ਬ੍ਰਿਗੇਡ ਵੱਲੋਂ ਰਿਫਾਈਨਰੀ ਰੋਡ ਤੇ ਤੰਬੂ ਵੀ ਗੱਡੇ ਹੋਏ ਨੇ। ਪੁਲਿਸ ਇਹਨਾਂ ਨੂੰ ਰੋਕਣ ਤੋਂ ਬੇਵੱਸ ਹੈ, ਜਦਕਿ ਲੀਡਰ ਜੋੜੀ ਨੇ ਗੁੰਡਾ ਟੈਕਸ ਦੇ ਰੇਟ ਵਧਾ ਦਿੱਤੇ ਤਾਂ ਉਸਾਰੀ ਠੇਕੇਦਾਰ ਆਪੇ ਤੋਂ ਬਾਹਰ ਹੋ ਗਏ। ਉਂਝ ਹਕੂਮਤ ਦੇ ਡਰੋਂ ਕੋਈ ਠੇਕੇਦਾਰ ਖੁੱਲ੍ਹ ਕੇ ਬੋਲਣ ਲਈ ਤਿਆਰ ਨਹੀਂ, ਪਰ ਜਦੋਂ ਡਿਪਟੀ ਕਮਿਸ਼ਨਰ ਰਿਫਾਈਨਰੀ 'ਚ ਗਏ ਤਾਂ ਅੱਕੇ ਹੋਏ ਠੇਕੇਦਾਰ ਡਿਪਟੀ ਕਮਿਸ਼ਨਰ ਦੇ ਅੱਗੇ ਫੁੱਟ ਪਏ। ਕੇਂਦਰ ਦੀ ਕੌਮੀ ਸਿਹਤ ਸੁਰੱਖਿਆ ਯੋਜਨਾ ਪੰਜਾਬ ਸਰਕਾਰ ਦੇ ਗਲੇ ਤੋਂ ਥੱਲੇ ਨਹੀਂ ਲੰਘ ਰਹੀ। ਪੰਜਾਬ ਸਰਕਾਰ ਸੱਠ ਚਾਲੀ ਦੇ ਅਨੁਪਾਤ ਅਨੁਸਾਰ ਮੈਚਿੰਗ ਗ੍ਰਾਂਟ ਪਾ ਕੇ ਯੋਜਨਾ ਸੂਬੇ 'ਚ ਲਾਗੂ ਕਰਨ ਦੇ ਹੱਕ 'ਚ ਨਹੀਂ ਹੈ। ਸਿਹਤ ਵਿਭਾਗ ਨੂੰ ਰਾਜ 'ਚ ਸ਼ੁਰੂ ਕੀਤੀ ਜਾਣ ਵਾਲੀ ਯੂਨੀਵਰਸਲ ਸਿਹਤ ਬੀਮਾ ਯੋਜਨਾ 'ਚ ਕਿਤੇ ਬਿਹਤਰ ਲੱਗ ਰਿਹਾ ਹੈ। ਲੁਧਿਆਣਾ ਤੋਂ ਖਬਰ, ਲੋਕ ਇਨਸਾਫ ਪਾਰਟੀ ਦੇ ਮੁਖੀ ਤੇ ਵਿਧਾਇਕ ਸਿਮਰਜੀਤ ਬੈਂਸ ਨੇ ਨਗਰ ਨਿਗਮ ਲੁਧਿਆਣਾ ਦੀ ਚੋਣ ਪ੍ਰਕਿਰਿਆ ਤੇ ਸਵਾਲ ਚੁੱਕੇ ਨੇ। ਇਸ ਸੰਬੰਧ ਵਿੱਚ ਸੂਬੇ ਦੇ ਮੁੱਖ ਚੋਣ ਅਧਿਕਾਰੀ ਨਾਲ ਮੁਲਾਕਾਤ ਕੀਤੀ ਹੈ। ਉਹਨਾਂ ਕਿਹਾ ਕਿ ਲੁਧਿਆਣਾ ਨਗਰ ਨਿਗਮ ਦੀਆਂ ਹੋਣ ਵਾਲੀਆਂ ਚੋਣਾਂ ਦੌਰਾਨ ਬਾਹਰਲੇ ਸੂਬੇ ਦੇ ਅਬਜ਼ਰਵਰ ਲਾਏ ਜਾਣ ਤੇ ਬਾਹਰੋਂ ਫੌਜ ਤੈਨਾਤ ਕੀਤੀ ਜਾਏ। ਚੇਤੇ ਰਹੇ ਕਿ ਲੁਧਿਆਣਾ ਵਿੱਚ ਐਮਸੀ ਚੋਣਾਂ ਲਈ ਅੱਜ ਅਕਾਲੀ ਦਲ ਨੇ ਆਪਣੇ ਅਠੱਤੀ ਉਮੀਦਵਾਰਾਂ ਦੇ ਨਾਮ ਐਲਾਨ ਦਿੱਤੇ ਨੇ। ਖਬਰ ਜਲੰਧਰ ਤੋਂ ਆ ਰਹੀ ਹੈ, ਜਿੱਥੇ ਮਾਸਟਰ ਤਾਰਾ ਸਿੰਘ ਨਗਰ ਵਿੱਚ ਸਥਿਤ ਰੈਸਤਰਾਂ, ਜਿਹਨੂੰ ਵਿਰਾਸਤ ਹਵੇਲੀ ਕਹਿੰਦੇ ਆ, ਉਹਦਾ ਮਾਲਕ ਅਕਾਲੀ ਆਗੂ ਇਕਬਾਲ ਸਿੰਘ ਢੀਂਡਸਾ, ਉਸ ਨੂੰ ਭਾਵੇਂ ਨਗਰ ਨਿਗਮ ਵੱਲੋਂ ਸੀਲ ਕਰ ਦਿੱਤਾ ਗਿਆ ਸੀ, ਪਰੰਤੂ ਮੁੱਖ ਗੇਟ ਦੇ ਨਾਲ ਬਣੇ ਛੋਟੇ ਗੇਟ ਰਾਹੀਂ ਰੈਸਤਰਾਂ ਦਾ ਕਾਰੋਬਾਰ ਆਮ ਵਾਂਗ ਜਾਰੀ ਰਿਹਾ। ਅਕਾਲੀ ਆਗੂ ਇਕਬਾਲ ਸਿੰਘ ਢੀਂਡਸਾ, ਜੋ ਪਿਛਲੀ ਸਰਕਾਰ 'ਚ ਨਗਰ ਨਿਗਮ ਚੋਣ ਲੜ ਚੁੱਕੇ ਨੇ, ਨਿਗਮ ਕੋਲ ਰੈਸਤਰਾਂ ਨੂੰ ਸੀਲ ਕਰਨ ਦੇ ਵਿਰੋਧ ਵਿੱਚ ਇਤਰਾਜ਼ ਜ਼ਾਹਰ ਕੀਤਾ ਹੈ। ਦੂਜੇ ਪਾਸੇ ਕੁਝ ਭਾਜਪਾ ਦੇ ਆਗੂਆਂ ਦੇ ਉੱਥੇ ਜਿਹੜੇ ਸਥਾਨ ਨੇ ਉਹਨਾਂ ਨੂੰ ਵੀ ਢਾਉਣ ਦੀਆਂ ਖਬਰਾਂ ਆ ਰਹੀਆਂ ਨੇ। ਵਿੱਕੀ ਗੌਂਡਰ ਦੀ ਚਰਚਾ ਫਿਰ ਤੋਂ ਜਾਰੀ ਹੈ, ਕਿਉਂਕਿ ਵਿੱਕੀ ਗੌਂਡਰ ਦਾ ਭੋਗ ਪੈਣਾ ਹੈ ਔਰ ਗੌਂਡਰ ਦਾ ਭੋਗ ਮੌਕੇ ਪੁਲਿਸ ਨੇ ਚੌਕਸੀ ਵਧਾ ਰੱਖੀ ਹੈ। ਮਲੋਟ ਯਾਨੀ ਬਾਦਲਾਂ ਦੇ ਇਲਾਕੇ ਦੇ ਪਿੰਡ ਸਰਾਵਾਂ ਬੋਦਲਾ ਦੀ ਦਾਣਾ ਮੰਡੀ ਵਿੱਚ ਗੈਂਗਸਟਰ ਵਿੱਕੀ ਗੌਂਡਰ ਦੀ ਅੰਤਿਮ ਅਰਦਾਸ ਤੇ ਪਾਠ ਦੇ ਭੋਗ ਮੌਕੇ ਸੁਰੱਖਿਆ ਦੇ ਮੱਦੇਨਜ਼ਰ ਪਿੰਡ ਨੂੰ ਆਉਣ ਜਾਣ ਵਾਲੇ ਰਸਤਿਆਂ ਤੇ ਪੁਲਿਸ ਵੱਲੋਂ ਨਾਕੇ ਲਾਏ ਗਏ ਨੇ। ਵਿੱਕੀ ਗੌਂਡਰ ਦੇ ਪਰਿਵਾਰ ਨੇ ਸਖਤ ਇਤਰਾਜ਼ ਪ੍ਰਗਟ ਕੀਤਾ ਹੈ। ਵਿੱਕੀ ਗੌਂਡਰ ਦੇ ਮਾਮੇ ਤੇ ਚਾਚੇ ਨੇ ਦੱਸਿਆ ਕਿ ਪਿੰਡ ਦੇ ਚਫੇਰੇ ਰਸਤਿਆਂ ਤੇ ਪੁਲਿਸ ਵੱਲੋਂ ਲਾਏ ਨਾਕੇ ਉਹਨਾਂ ਦੇ ਪਰਿਵਾਰ ਨਾਲ ਕੀਤੀ ਜਾ ਰਹੀ ਜ਼ਿਆਦਤੀ ਦਾ ਪ੍ਰਤੱਖ ਪ੍ਰਮਾਣ ਹਨ। ਉਹ ਇਸ ਦੀ ਨਿਖੇਧੀ ਕਰਦੇ ਨੇ। ਉਹਨਾਂ ਕਿਹਾ ਕਿ ਸੰਸਕਾਰ ਵਾਲੇ ਦਿਨ ਵੀ ਪੁਲਿਸ ਵੱਲੋਂ ਉਹਨਾਂ ਦੇ ਕਈ ਕਰੀਬੀ ਰਿਸ਼ਤੇਦਾਰ ਤੇ ਸਕੇ ਸੰਬੰਧੀ ਪਿੰਡ ਵਿੱਚ ਦਾਖਲ ਨਹੀਂ ਹੋਣ ਦਿੱਤੇ ਗਏ। ਹੁਣ ਲਾਏ ਗਏ ਨਾਕੇ ਵੀ ਇਸ ਗੱਲ ਦਾ ਸੰਕੇਤ ਨੇ ਕਿ ਭੋਗ ਵਾਲੇ ਦਿਨ ਵੀ ਇਹੋ ਕੁਝ ਦੁਹਰਾਉਂਦਿਆਂ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਵਾਲੇ ਰਿਸ਼ਤੇਦਾਰਾਂ ਨੂੰ ਪਰੇਸ਼ਾਨ ਕੀਤਾ ਜਾਵੇਗਾ। ਇੱਕ ਵਿਸ਼ੇਸ਼ ਰਿਪੋਰਟ ਤੁਹਾਡੀ ਸੇਵਾ। ਜਿਵੇਂ ਅਸੀਂ ਦੱਸਿਆ ਸੀ ਕਿ ਬਾਦਲ ਦੇ ਓਹਲੇ ਹੋਣ ਨਾਲ ਪੁਰਾਣੇ ਆਗੂ ਕਿਵੇਂ ਮੁਰਝਾ ਗਏ, ਕਿਉਂਕਿ ਅਕਾਲੀ ਦਲ ਦੀ ਕਮਾਨ ਹੁਣ ਸੁਖਬੀਰ ਤੇ ਮਜੀਠੀਆ ਦੇ ਹੱਥ ਆ ਗਈ। ਵੱਡੇ ਬਾਦਲ ਨੇ ਵਟਿਆ ਪਾਸਾ, ਦਵਿੰਦਰਪਾਲ ਚੰਡੀਗੜ੍ਹ ਤੋਂ ਲਿਖਦਾ ਹੈ। Shromni Akali dal ਦੇ ਸਰਪ੍ਰਸਤ ਤੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਸਰਗਰਮ ਸਿਆਸਤ ਨਾਲੋਂ ਦੂਰੀ ਬਣਾ ਲੈਣ ਕਾਰਨ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਵੱਲੋਂ ਘੁਟਣ ਮਹਿਸੂਸ ਕੀਤੀ ਜਾ ਰਹੀ ਹੈ। ਵਿਧਾਨ ਸਭਾ ਚੋਣਾਂ 'ਚ ਕਰਾਰੀ ਹਾਰ ਤੋਂ ਬਾਅਦ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਹੋਰਨਾਂ ਕਈ ਆਗੂਆਂ ਦੇ ਸੁਭਾਅ ਤੇ ਕੰਮ ਢੰਗ ਵਿੱਚ ਕੋਈ ਤਬਦੀਲੀ ਨਹੀਂ ਦਿਖਾਈ ਦੇ ਰਹੀ, ਪਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀਆਂ ਗਤੀਵਿਧੀਆਂ ਬਹੁਤ ਹੀ ਸੀਮਿਤ ਕਰ ਲਈਆਂ ਨੇ। ਵੱਡੇ ਬਾਦਲ ਹੁਣ ਆਪਣੇ ਵਿਧਾਨ ਸਭਾ ਹਲਕੇ ਲੰਬੀ ਦੇ ਪਿੰਡਾਂ ਵਿੱਚ ਆਪਣੇ ਹਮਾਇਤੀਆਂ ਦੇ ਦੁੱਖਾਂ ਸੁੱਖਾਂ 'ਚ ਸ਼ਰੀਕ ਹੁੰਦੇ ਨੇ ਜਾਂ ਫਿਰ ਕਦੇ ਕਦਾਈ ਚੰਡੀਗੜ੍ਹ ਦੇ ਵਰਕਰਾਂ ਦੇ ਸ਼ਿਕਵੇ ਸੁਣਨ ਦੇ ਬਹਾਨੇ ਲੋਕਾਂ ਨਾਲ ਰਾਬਤਾ ਰੱਖਦੇ ਨੇ। ਪਾਰਟੀ ਦੇ ਇੱਕ ਸੀਨੀਅਰ ਆਗੂ ਨੇ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਉੱਤੇ ਦੱਸਿਆ ਕਿ ਪਿਛਲੇ ਦਿਨਾਂ ਦੌਰਾਨ ਕੁਝ ਸੀਨੀਅਰ ਆਗੂਆਂ ਨੇ ਪ੍ਰਕਾਸ਼ ਸਿੰਘ ਬਾਦਲ ਨਾਲ ਮੁਲਾਕਾਤ ਕਰਕੇ ਪਾਰਟੀ ਵਿਚਲੇ ਕੁਝ ਮਸਲਿਆਂ ਤੇ ਚਰਚਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਵੱਡੇ ਬਾਦਲ ਨੇ ਚਰਚਾ ਕਰਨ ਤੋਂ ਮੂੰਹ ਫੇਰਦਿਆਂ ਕਿਹਾ, ਕੋਈ ਵੀ ਗੱਲ ਕਰਨੀ ਹੈ ਤਾਂ ਸੁਖਬੀਰ ਨਾਲ ਹੀ ਕਰੋ ਜਥੇਦਾਰ ਜੀ। ਸ਼੍ਰੀ ਬਾਦਲ ਦਾ ਇਹ ਮਸ਼ਵਰਾ ਸੀਨੀਅਰ ਅਕਾਲੀ ਆਗੂਆਂ ਨੂੰ ਰਾਸ ਨਹੀਂ ਆ ਰਿਹਾ, ਕਿਉਂਕਿ ਛੋਟੇ ਬਾਦਲ ਤੇ ਜਥੇਦਾਰਾਂ ਦਰਮਿਆਨ ਪੀੜ੍ਹੀ ਅੰਤਰ ਯਾਨੀ ਜਨਰੇਸ਼ਨ ਗੈਪ ਹੋਣ ਕਾਰਨ ਦੂਰੀਆਂ ਵੱਧ ਰਹੀਆਂ ਨੇ। ਪੰਜਾਬ 'ਚ ਸਾਲ ਪਹਿਲਾਂ ਹੋਈਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਅਕਾਲੀ ਦਲ ਅੰਦਰ ਹੁਣ ਸੀਨੀਅਰ ਅਕਾਲੀ ਆਗੂਆਂ, ਖਾਸ ਕਰਕੇ ਸੁਖਦੇਵ ਸਿੰਘ ਢੀਂਡਸਾ, ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ, ਡਾਕਟਰ ਰਤਨ ਸਿੰਘ ਅਜਨਾਲਾ, ਚਰਨਜੀਤ ਸਿੰਘ ਅਟਵਾਲ, ਨਿਰਮਲ ਸਿੰਘ ਕਾਹਲੋਂ, ਬਲਵਿੰਦਰ ਸਿੰਘ ਭੂੰਦੜ, ਪ੍ਰੇਮ ਸਿੰਘ ਚੰਦੂਮਾਜਰਾ ਆਦਿ ਦੀ ਪਹਿਲਾਂ ਵਾਲੀ ਚੜ੍ਹਤ ਨਹੀਂ ਮੰਨੀ ਜਾਂਦੀ। ਆਪਣੀ ਰਿਪੋਰਟ ਵਿੱਚ ਦਵਿੰਦਰਪਾਲ ਅੱਗੇ ਲਿਖਦਾ ਹੈ ਕਿ ਵੱਡੇ ਬਾਦਲ ਵੱਲੋਂ ਨਿਤ ਦਿਨ ਦੀਆਂ ਸਰਗਰਮੀਆਂ ਤੋਂ ਦੂਰੀਆਂ ਬਣਾਉਣ ਨਾਲ ਇਹਨਾਂ ਆਗੂਆਂ ਦੀਆਂ ਸਿਆਸੀ ਗਤੀਵਿਧੀਆਂ ਵੀ ਬਹੁਤ ਸੀਮਿਤ ਹੋ ਕੇ ਰਹਿ ਗਈਆਂ ਨੇ। ਪਾਰਟੀ ਅੰਦਰ ਇਹ ਪ੍ਰਭਾਵ ਜਾਣ ਲੱਗਿਆ ਹੈ ਕਿ ਛੋਟੇ ਬਾਦਲ ਨਵੀਂ ਪੀੜ੍ਹੀ ਦੇ ਆਗੂਆਂ ਨੂੰ ਬਹੁਤੀ ਤਰਜੀਹ ਦਿੰਦੇ ਨੇ। ਪ੍ਰਕਾਸ਼ ਸਿੰਘ ਬਾਦਲ ਸਮੇਤ ਦੂਜੀ ਕਤਾਰ ਦੇ ਸੀਨੀਅਰ ਆਗੂਆਂ ਦੀਆਂ ਸਰਗਰਮੀਆਂ ਘਟਣ ਤੋਂ ਇਹ ਵੀ ਸਪਸ਼ਟ ਸੰਕੇਤ ਨੇ ਕਿ ਆਉਣ ਵਾਲੀਆਂ ਲੋਕ ਸਭਾ ਲੋਕ ਸਭਾ ਤੇ ਵਿਧਾਨ ਸਭਾ ਚੋਣਾਂ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਤੇ ਨਵੀਂ ਪੀੜ੍ਹੀ ਦੇ ਹੋਰਨਾਂ ਆਗੂਆਂ ਦੀਆਂ ਅਗਵਾਈ ਹੇਠ ਲੜੀਆਂ ਜਾਣਗੀਆਂ। Shromni Akali dal ਇਸ ਸਮੇਂ ਪੂਰੀ ਤਰ੍ਹਾਂ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਦੇ ਕੰਟਰੋਲ 'ਚ ਮੰਨਿਆ ਜਾਂਦਾ। ਦਵਿੰਦਰਪਾਲ ਲਿਖਦਾ ਹੈ ਕਿ ਇਸ ਸਮੇਂ ਛੋਟੇ ਬਾਦਲ ਦੀ ਕੋਰ ਟੀਮ ਦੇ ਮੈਂਬਰਾਂ ਵਜੋਂ ਬੰਟੀ ਰਮਾਣਾ, ਰੋਜੀ ਬਰਕੰਦੀ, ਡਿੰਪੀ ਨੋਨੀ, ਲੱਖੀ ਆਦਿ ਆਗੂਆਂ ਦੀ ਪਛਾਣ ਕੀਤੀ ਜਾਂਦੀ ਹੈ। ਸੀਨੀਅਰ ਲੀਡਰਸ਼ਿਪ ਇਹ ਮਹਿਸੂਸ ਕਰਦੀ ਹੈ ਉਹਨਾਂ ਨੂੰ ਮਹਿਜ਼ ਖਾਨਾ ਪੂਰਤੀ ਲਈ ਕੋਰ ਕਮੇਟੀਆਂ ਦੀਆਂ ਮੀਟਿੰਗਾਂ 'ਚ ਹੀ ਬੁਲਾਇਆ ਜਾਂਦਾ ਹੈ। Shromni Akali dal ਨੇ ਗੁਰਦਾਸਪੁਰ ਸੰਸਦੀ ਹਲਕੇ ਦੀ ਚੋਣ ਵਕਾਰ ਦਾ ਸਵਾਲ ਬਣਾ ਕੇ ਲੜੀ ਸੀ। ਪ੍ਰਕਾਸ਼ ਸਿੰਘ ਬਾਦਲ ਨੇ ਇਸ ਚੋਣ ਵਿੱਚ ਸ਼ਮੂਲੀਅਤ ਨਹੀਂ ਸੀ ਕੀਤੀ ਤੇ ਪਾਰਟੀ ਨੂੰ ਵਿਧਾਨ ਸਭਾ ਚੋਣਾਂ ਵਰਗੀ ਹੀ ਨਾਮੋਸ਼ੀ ਦਾ ਸਾਹਮਣਾ ਕਰਨਾ ਪਿਆ ਸੀ। ਇਸ ਤੋਂ ਬਾਅਦ ਪਾਰਟੀ ਵੱਲੋਂ ਮੁਕਤਸਰ, ਮਾਘੀ ਸਮੇਤ ਕਈ ਵੱਡੀਆਂ ਸਿਆਸੀ ਕਾਨਫਰੰਸਾਂ ਦਾ ਆਯੋਜਨ ਕੀਤਾ ਗਿਆ। ਇਹਨਾਂ ਕਾਨਫਰੰਸਾਂ ਤੋਂ ਵੀ ਵੱਡੇ ਬਾਦਲ ਨੇ ਦੂਰੀ ਬਣਾਈ ਰੱਖੀ ਸੀ।
ਖਬਰ ਸ਼ਾਹੀ ਸ਼ਹਿਰ ਪਟਿਆਲੇ ਤੋਂ ਆ ਰਹੀ ਹੈ। ਨਵੇਕਲਾ ਮੌਕਾ ਸੀ ਜਦੋਂ ਅਣਵੰਡੇ ਭਾਰਤ ਦੀਆਂ ਵੱਖ-ਵੱਖ ਸ਼ਾਹੀ ਰਿਆਸਤਾਂ ਦੇ ਵਾਰਸ, ਚੋਟੀ ਦੇ ਨੌਕਰਸ਼ਾਹ ਤੇ ਮੰਤਰੀ ਖੇਡਾਂ, ਭਾਸ਼ਣ ਤੇ ਰਾਤ ਦੇ ਖਾਣੇ ਲਈ ਜੁੜੇ। ਪਟਿਆਲਾ ਦੇ ਯਾਦਵਿੰਦਰਾ ਪਬਲਿਕ ਸਕੂਲ, ਜਿਹਨੂੰ ਵਾਈ ਪੀ ਐਸ ਕਹਿੰਦੇ ਆ, ਇੱਥੇ ਦੋ ਦਿਨਾਂ ਦਾ ਪਲੈਟੀਨਮ ਜੁਬਲੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ। ਇਸ ਮੌਕੇ ਪਾਕਿਸਤਾਨ, ਜੰਮੂ ਕਸ਼ਮੀਰ ਔਰ ਕਪੂਰਥਲਾ ਤੇ ਪਟਿਆਲਾ ਦੇ ਸ਼ਾਹੀ ਪਰਿਵਾਰ ਆਪਣੀਆਂ ਹਾਜ਼ਰੀਆਂ ਦਰਜ ਕਰਵਾ ਕੇ ਰੌਣਕਾਂ ਵਧਾ ਰਹੇ ਨੇ। ਸਕੂਲ ਵਿੱਚੋਂ Association Yadvindrian Old Student Association, ਜਿਹਨੂੰ ਏ ਵਾਈ ਓ ਐਸ ਏ ਕਹਿੰਦੇ ਆ, ਉਹਦੇ ਸਹਿਯੋਗ ਨਾਲ ਵਾਈ ਪੀ ਐਸ ਪਟਿਆਲਾ ਦੀ ਸਥਾਪਨਾ ਦਾ ਸੱਤਰਵਾਂ ਸਾਲ ਮੁਕੰਮਲ ਹੋ ਰਿਹਾ ਤੇ ਵੱਖ-ਵੱਖ ਸਮਾਗਮ ਕੀਤੇ ਜਾ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਪੁਰਾਣੇ ਵਿਦਿਆਰਥੀ ਤੇ ਕੈਬਨਿਟ ਮੰਤਰੀ Navjot singh sidhu, ਯੁਵਰਾਜ ਰਾਣਿੰਦਰ ਸਿੰਘ ਔਰ ਰਾਜਾ ਮਾਲਵਿੰਦਰ ਸਿੰਘ, ਚੋਟੀ ਦੇ ਪੁਲਿਸ ਤੇ ਪ੍ਰਸ਼ਾਸਕੀ ਅਫਸਰ ਸਮਾਗਮ ਦੀ ਸ਼ੋਭਾ ਵਧਾਉਣ ਲਈ ਪੁੱਜੇ। ਔਰ ਪਟਿਆਲਾ ਦੇ ਮਹਾਰਾਜਾ ਯਾਦਵਿੰਦਰ ਸਿੰਘ ਦੇ ਨਾਮ ਤੇ Y Y P S ਦਾ ਨਾਮ ਪਿਆ ਏ। ਪਹਿਲਾਂ ਇਹ ਰਾਜਿਆਂ ਮਹਾਰਾਜਿਆਂ ਦੇ ਬੱਚਿਆਂ ਲਈ ਮੰਨਿਆ ਜਾਂਦਾ ਸੀ। ਮਹਾਰਾਜਾ ਯਾਦਵਿੰਦਰ ਸਿੰਘ ਇਸ ਦੇ ਵਿਦਿਆਰਥੀ ਰਹੇ ਤੇ ਬਾਅਦ 'ਚ ਉਹ ਬੋਰਡ ਆਫ ਗਵਰਨਰਜ਼ ਦੇ ਵੀ ਮੈਂਬਰ ਰਹੇ। ਸ਼ਾਹੀ ਸ਼ਹਿਰ ਦੇ ਕੰਟਰੋਲ ਵਾਲੇ ਸਕੂਲ ਦੀ ਸ਼ੁਰੂਆਤ ਦੋ ਫਰਵਰੀ ਉੱਨੀ ਸੌ ਅਠਤਾਲੀ ਨੂੰ ਮਹਿਜ਼ ਇੱਕੀ ਵਿਦਿਆਰਥੀਆਂ ਤੇ ਨੌ ਅਧਿਆਪਕਾਂ ਨਾਲ ਸ਼ੁਰੂ ਹੋਈ ਸੀ। ਖਬਰ ਪਟਿਆਲੇ ਤੋਂ। ਕਾਂਗਰਸ ਪਾਰਟੀ ਦੀ ਸਰਕਾਰ ਬਣਨ ਮਗਰੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਪਹਿਲੀ ਵਾਰ ਪਟਿਆਲਾ ਵਿੱਚ ਫੁਰਸਤ ਦੇ ਚੰਗੇ ਪਲ ਬਿਤਾਏ। ਉਹ ਆਪਣੇ ਪਿਤਾ ਮਰਹੂਮ ਮਹਾਰਾਜਾ ਯਾਦਵਿੰਦਰ ਸਿੰਘ ਵੱਲੋਂ ਸਥਾਪਿਤ ਕੀਤੇ ਗਏ ਯਾਦਵਿੰਦਰਾ ਪਬਲਿਕ ਸਕੂਲ ਦੇ ਪਲੈਟੀਨਮ ਜੁਬਲੀ ਸਮਾਗਮ ਮੌਕੇ ਕਰਵਾਏ ਸੱਭਿਆਚਾਰਕ ਪ੍ਰੋਗਰਾਮ 'ਚ ਪੁੱਜੇ। ਜਦੋਂ ਮੁੱਖ ਮੰਤਰੀ ਸਕੂਲ ਦੇ ਸਮਾਗਮ 'ਚ ਪੁੱਜੇ ਤਾਂ ਵਿਦਿਆਰਥੀਆਂ ਨੇ ਉਹਨਾਂ ਦਾ ਜ਼ੋਰਦਾਰ ਨਿੱਘੇ ਢੰਗ ਨਾਲ ਸਵਾਗਤ ਕੀਤਾ। ਵੱਡੇ ਬਾਦਲ ਯਾਨੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਪੰਜਾਬ 'ਚ ਵਿਆਹਾਂ ਉੱਤੇ ਲੋੜੋਂ ਵੱਧ ਫਜ਼ੂਲ ਖਰਚੀ ਹੁੰਦੀ ਹੈ। ਇਹ ਫਜ਼ੂਲ ਖਰਚੀ ਔਰਤਾਂ ਰੋਕ ਸਕਦੀਆਂ ਨੇ। ਚੰਡੀਗੜ੍ਹ ਤੋਂ ਖਬਰ ਅਨੁਸਾਰ Shromni Akali dal ਦੇ ਸਰਪ੍ਰਸਤ ਪ੍ਰਕਾਸ਼ ਸਿੰਘ ਬਾਦਲ ਨੇ ਪਾਰਟੀ ਦੇ ਇਸਤਰੀ ਵਿੰਗ ਦੀ ਮੀਟਿੰਗ 'ਚ ਮਹਿਲਾ ਆਗੂਆਂ ਨੂੰ ਮੁਖਾਤਬ ਹੁੰਦਿਆਂ ਕਿਹਾ ਕਿ ਬੀਬੀਓ, ਦਲ ਨੂੰ ਰਾਜਨੀਤਿਕ ਕੰਮਾਂ ਦੇ ਨਾਲ-ਨਾਲ ਸਮਾਜਿਕ ਕੰਮਾਂ ਵਿੱਚ ਵੀ ਰੁਚੀ ਦਿਖਾਉਣੀ ਚਾਹੀਦੀ ਹੈ। ਵੱਡੇ ਬਾਦਲ ਨੇ ਕਿਹਾ ਕਿ ਇਸ ਕਾਰਜ ਲਈ ਬੀਬੀਆਂ ਨੂੰ ਹਿੰਮਤ ਕਰਨੀ ਚਾਹੀਦੀ ਹੈ, ਇਸ ਕੰਮ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ। ਬੀਬੀ ਜਗੀਰ ਕੌਰ ਨੇ ਇਸ ਮੌਕੇ ਤੇ ਕਿਹਾ ਕਿ ਮਾਰਚ ਦੇ ਪਹਿਲੇ ਹਫ਼ਤੇ ਪਾਰਟੀ ਦੇ ਮੁੱਖ ਦਫ਼ਤਰ ਚੰਡੀਗੜ੍ਹ 'ਚ ਔਰਤ ਦੀ ਧਾਰਮਿਕ, ਸਮਾਜਿਕ ਤੇ ਆਰਥਿਕ ਖੇਤਰ ਵਿੱਚ ਦੇਣ ਦੇ ਵਿਸ਼ੇ ਤੇ ਵਿਸ਼ੇਸ਼ ਸੈਮੀਨਾਰ ਕਰਵਾਇਆ ਜਾਵੇਗਾ। ਭਾਰਤ ਦੀ ਸੁਪਰੀਮ ਕੋਰਟ ਨੇ ਅੱਜ ਅਹਿਮ ਫੈਸਲਾ ਦਿੱਤਾ ਹੈ ਕਿ ਦੋ ਹਜ਼ਾਰ ਪੰਜ ਤੋਂ ਪਹਿਲਾਂ ਜੰਮੀਆਂ ਪੁੱਤਰੀਆਂ ਵੀ ਪਿਓ ਦੀ ਜ਼ਮੀਨ 'ਚੋਂ ਹਿੱਸੇਦਾਰ ਹੋਣਗੀਆਂ। ਇਹ ਫੈਸਲਾ ਪੂਰੇ ਮੁਲਕ ਵਿੱਚ ਲਾਗੂ ਹੋ ਜਾਵੇਗਾ। ਨਵੀਂ ਦਿੱਲੀ ਤੋਂ ਖਬਰ ਅਨੁਸਾਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਵਿੱਚ ਵਿਸ਼ਵ ਪੰਜਾਬੀ ਕਾਨਫਰੰਸ ਕਰਵਾਈ ਗਈ ਹੈ, ਜਿਸ ਦਾ ਉਦਘਾਟਨ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੇ ਕੀਤਾ। ਉਹਨਾਂ ਕਿਹਾ ਕਿ ਉੱਤਮ ਵਿਚਾਰਾਂ ਦੇ ਪ੍ਰਗਟਾਵੇ ਨੂੰ ਕਦੇ ਨਹੀਂ ਦਬਾਇਆ ਜਾ ਸਕਦਾ, ਜਦਕਿ ਨੀਵੇਂ ਦਰਜੇ ਦੇ ਵਿਚਾਰ ਖੁਦ ਦਫਨ ਹੋ ਜਾਂਦੇ ਨੇ। ਡਾਕਟਰ ਮਨਮੋਹਨ ਸਿੰਘ ਨੇ ਪੰਜਾਬੀ ਦੀ ਅਮੀਰੀ ਤੇ ਇਤਿਹਾਸਕ ਹਵਾਲੇ ਦਿੱਤੇ ਤੇ ਕਿਹਾ ਕਿ ਬਾਬਾ ਫਰੀਦ ਤੋਂ ਲੈ ਕੇ ਆਧੁਨਿਕ ਪੰਜਾਬੀ ਸਾਹਿਤ ਨੇ ਕ੍ਰਾਂਤੀਕਾਰੀ ਵਿਚਾਰ ਅਤੇ ਜਾਗਰੂਕਤਾ ਪੈਦਾ ਕੀਤੀ ਹੈ। ਅਣਵੰਡੇ ਪੰਜਾਬ 'ਚ ਹਿੰਦੂ ਤੇ ਸਿੱਖ ਔਰਤਾਂ ਦੇ ਜੀਵਨ 'ਚ ਜਪਜੀ ਸਾਹਿਬ ਤੇ ਸੁਖਮਨੀ ਸਾਹਿਬ ਦਾ ਵੀ ਅਹਿਮ ਸਥਾਨ ਦੱਸਿਆ ਤੇ ਗੁਰੂ ਨਾਨਕ ਜੀ ਦੇ ਆਗਮਨ ਮਗਰੋਂ ਪੰਜਾਬੀ ਦਾ ਕ੍ਰਾਂਤੀਕਾਰੀ ਮੁਹਾਵਰਾ ਹੋਂਦ ਵਿੱਚ ਆਉਣ ਦੀ ਗੱਲ ਵੀ ਕੀਤੀ ਤੇ ਕਈ ਉੱਘੇ ਸਾਹਿਤਕਾਰਾਂ ਨੂੰ ਡਾਕਟਰ ਮਨਮੋਹਨ ਸਿੰਘ ਨੇ ਇਸ ਮੌਕੇ ਤੇ ਸਨਮਾਨਿਤ ਵੀ ਕੀਤਾ ਹੈ।
ਰਲੀ ਮਿਲੀ ਖਬਰ ਜਲੰਧਰ ਤੋਂ ਆ ਰਹੀ ਹੈ। ਦਿਹਾਤੀ ਪੁਲਿਸ ਨੇ ਦਿਹਾਤੀ ਪੁਲਿਸ ਜਲੰਧਰ ਨੇ ਪੈਸੇ ਲੈ ਕੇ ਕਤਲ ਕਰਨ ਦੇ ਦੋਸ਼ਾਂ ਹੇਠ ਦੋ ਸੁਪਾਰੀ ਕਿਲਰ ਫੜ ਲਏ ਨੇ, ਜਦਕਿ ਇਸ ਗਰੋਹ ਦੇ ਦੋ ਮੈਂਬਰ ਗ੍ਰਿਫਤਾਰ ਨੇ ਫਰਾਰ ਨੇ। ਕਥਿਤ ਦੋਸ਼ੀਆਂ ਨੇ ਕੈਨੇਡਾ ਤੋਂ ਵਿਆਹ ਕਰਾਉਣ ਆਏ ਮੱਖਣ ਸਿੰਘ ਤੋਂ ਛੱਬੀ ਜਨਵਰੀ ਨੂੰ ਹਮਲਾ ਕੀਤਾ ਸੀ ਤੇ ਉਹਦੇ ਪੱਟ 'ਚ ਗੋਲੀਆਂ ਮਾਰੀਆਂ ਸਨ। ਉਹ ਗੰਭੀਰ ਜ਼ਖਮੀ ਹੋਇਆ ਸੀ। ਇਸ ਮਾਮਲੇ ਦੀ ਜਾਂਚ ਦੌਰਾਨ ਪੁਲਿਸ ਨੇ ਇਸ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਐਸਐਸਪੀ ਨੇ ਦੱਸਿਆ ਕਿ ਕੈਨੇਡਾ ਤੋਂ ਆਇਆ ਮੱਖਣ ਸਿੰਘ ਰੁੜਕਾ ਪਿੰਡ ਦੇ ਰਹਿਣ ਵਾਲਾ ਤੇ ਪੰਜਾਬ 'ਚ ਤੀਜਾ ਵਿਆਹ ਕਰਾਉਣ ਆਇਆ ਸੀ। ਐਸਐਸਪੀ ਕਹਿੰਦੇ ਨੇ ਕਿ ਇਸ ਦੌਰਾਨ ਕੈਨੇਡਾ ਰਹਿੰਦੀ ਉਹਦੀ ਤਲਾਕਸ਼ੁਦਾ ਦੂਜੇ ਵਿਆਹ ਦੀ ਪਤਨੀ ਨੇ ਕੁਲਵੰਤ ਸਿੰਘ ਨੂੰ ਢਾਈ ਲੱਖ ਰੁਪਏ 'ਚ ਮੱਖਣ ਸਿੰਘ ਨੂੰ ਮਾਰਨ ਦਾ ਕਥਿਤ ਸੌਦਾ ਕੀਤਾ ਸੀ ਤੇ ਪੇਸ਼ਗੀ ਵਜੋਂ ਡੇਢ ਲੱਖ ਰੁਪਈਆ ਵੀ ਦਿੱਤਾ ਸੀ। ਖਬਰ ਜਲੰਧਰ ਤੋਂ। ਕੌਮਾਂਤਰੀ ਪੱਧਰ ਤੇ ਪੰਜਾਬ ਦੀ ਪਛਾਣ ਬਣਾਉਣ ਵਾਲੀਆਂ ਤਿੰਨ ਜਲਗਾਹਾਂ ਦੀ ਹੋਂਦ ਖਤਰੇ 'ਚ ਪੈ ਗਈ ਹੈ। ਤਿੰਨ ਦਹਾਕਿਆਂ ਤੋਂ ਪੰਜਾਬ ਸਰਕਾਰਾਂ ਦੀ ਕੁਦਰਤੀ ਸੋਮਿਆਂ ਪ੍ਰਤੀ ਰਹੀ ਬੇਰੁਖੀ ਨੇ ਜਲਗਾਹਾਂ ਨੂੰ ਵੱਡੇ ਪੱਧਰ ਤੇ ਨੁਕਸਾਨ ਪਹੁੰਚਾਇਆ ਹੈ। ਇਹਨਾਂ ਜਲਗਾਹਾਂ ਵਿੱਚ ਹਰੀਕੇ ਪੱਤਣ ਹੈ, ਕਾਂਜਲੀ ਹੈ, ਰੋਪੜ ਸ਼ਾਮਲ ਨੇ। ਇਹਨਾਂ ਜਲਗਾਹਾਂ ਦੀ ਕਈ ਦਹਾਕਿਆਂ ਤੋਂ ਸਫਾਈ ਨਾ ਹੋਣ ਕਾਰਨ ਇੱਥੇ ਆਉਂਦੇ ਪ੍ਰਵਾਸੀ ਪੰਛੀਆਂ ਨੇ ਆਪਣਾ ਮੂੰਹ ਮੋੜ ਲਿਆ। ਈਰਾਨ ਦੇ ਸ਼ਹਿਰ ਰਾਮਸਰ ਵਿਖੇ ਹੋਈ ਕਨਵੈਨਸ਼ਨ ਦੌਰਾਨ ਹਰੀਕੇ ਜਲਗਾਹ ਨੂੰ ਤੇਈ ਮਾਰਚ ਉੱਨੀ ਸੌ ਨੜਿਨਵੇਂ ਨੂੰ ਮਾਨਤਾ ਦਿੱਤੀ ਗਈ ਸੀ। ਇਕਤਾਲੀ ਵਰਗ ਕਿਲੋਮੀਟਰ ਦੇ ਇਲਾਕੇ ਵਿੱਚ ਫੈਲੀ ਇਸ ਜਲਗਾਹ ਦੇ ਰਕਬੇ 'ਚ ਵੱਡੇ ਹਿੱਸੇ ਦੇ ਸਿਆਸੀ ਆਗੂਆਂ ਨੇ ਕਬਜ਼ੇ ਕਰ ਰੱਖੇ ਨੇ। ਜਲਗਾਹ ਹਾਈਸੈਂਥ ਬੂਟੀ ਨਾਲ ਭਰੀ ਪਈ ਹੈ। ਕਿਸਾਨਾਂ ਦੇ ਵਿਰੋਧ ਦੇ ਬਾਵਜੂਦ ਵੀ ਇੱਥੇ ਘੜਿਆਲ ਛੱਡੇ ਗਏ ਨੇ। ਉੱਘੇ ਅਦਾਕਾਰ ਸਲਮਾਨ ਖਾਨ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਇਨਕਮ ਟੈਕਸ ਵਿਭਾਗ ਪਾਸ ਉਸ ਦੇ ਸੀਏ ਨੇ ਜਾਅਲੀ ਦਸਤਾਵੇਜ਼ਾਂ ਦਾ ਭੇਦ ਖੋਲ੍ਹ ਦਿੱਤਾ ਹੈ। ਮੁੱਦਾ ਸ਼ਾਹਰੁਖ ਖਾਨ ਦੇ ਅਲੀਬਾਗ ਵਾਲੇ ਬੰਗਲੇ ਦਾ ਏ। ਅੱਜ ਸੀਬੀਆਈ ਨੇ ਵੱਡੀ ਕਾਰਵਾਈ ਕਰਦਿਆਂ ਰਿਸ਼ਵਤ ਕੇਸ ਵਿੱਚ ਜੀਐਸਟੀ ਕਮਿਸ਼ਨਰ ਨੂੰ ਫੜ ਲਿਆ ਹੈ। ਖਬਰ ਕਾਨਪੁਰੋਂ ਆਈ ਹੈ। ਕਮਿਸ਼ਨਰ ਨਾਲ ਉਹਦੀ ਪਤਨੀ ਤੇ ਚਾਰ ਹੋਰ ਲੋਕ ਵੀ ਫੜੇ ਗਏ ਨੇ। ਇਨਕਮ ਟੈਕਸ ਡਿਪਾਰਟਮੈਂਟ ਨੇ ਦੋ ਲੱਖ ਲੋਕਾਂ ਨੂੰ ਨੋਟਿਸ ਭੇਜੇ ਹੈ ਤੇ ਆਖਿਆ ਹੈ ਕਿ ਪੰਦਰਾਂ ਲੱਖ ਰੁਪਏ ਖਾਤੇ ਵਿੱਚ ਜਮ੍ਹਾਂ ਕਰਨ ਵਾਲਿਆਂ ਦੀ ਖੈਰ ਨਹੀਂ। ਅਜਿਹੇ ਨੋਟਿਸ ਅੱਠ ਨਵੰਬਰ ਵੀਹ ਸੌ ਸੋਲਾਂ ਨੂੰ ਲਾਗੂ ਹੋਈ ਨੋਟਬੰਦੀ ਸਮੇਂ ਪੰਦਰਾਂ ਲੱਖ ਰੁਪਏ ਖਾਤੇ ਵਿੱਚ ਪਾਉਣ ਵਾਲਿਆਂ ਯਾਨੀ ਰੱਖਣ ਵਾਲਿਆਂ ਨੂੰ ਭੇਜੇ ਗਏ ਨੇ। ਨਵੀਂ ਦਿੱਲੀ ਤੋਂ ਖਬਰ, ਮੌਜੂਦਾ ਵਿੱਤੀ ਵਰ੍ਹੇ ਵਿੱਚ ਜੀਐਸਟੀ ਤੋਂ ਮਾਲੀਆ ਪੰਜਾਹ ਹਜ਼ਾਰ ਕਰੋੜ ਰੁਪਏ ਘਟਣ ਕਾਰਨ ਸਰਕਾਰ ਥੋੜ੍ਹਾ ਪਰੇਸ਼ਾਨ ਹੈ। ਇਹ ਪ੍ਰਗਟਾਵਾ ਦੇਸ਼ ਦੇ ਵਿੱਤ ਸਕੱਤਰ ਹਸਮੁਖ ਅਧੀਆ ਨੇ ਕੀਤਾ ਹੈ। ਜੀਐਸਟੀ ਤੋਂ ਇਸ ਸਾਲ ਚਾਰ ਦਸ਼ਮਲਵ ਚੁਤਾਲੀ ਲੱਖ ਕਰੋੜ ਤੋਂ ਵੱਧ ਆਮਦਨ ਹੋ ਚੁੱਕੀ ਹੈ ਤੇ ਸਰਕਾਰ ਨੇ ਅਗਲੇ ਵਿੱਤੀ ਵਰ੍ਹੇ ਵਿੱਚ ਸੱਤ ਦਸ਼ਮਲਵ ਤਰਤਾਲੀ ਲੱਖ ਕਰੋੜ ਰੁਪਏ ਦਾ ਅਨੁਮਾਨ ਲਾਇਆ ਹੈ। ਦਿੱਲੀ ਵਿੱਚ ਸੀਲਿੰਗ ਮੁੱਦੇ ਉੱਤੇ ਵਪਾਰੀਆਂ ਨੇ ਬੰਦ ਰੱਖਿਆ, ਲੋਕਾਂ ਨੂੰ ਪਰੇਸ਼ਾਨੀ ਆਈ, ਜਿਸ ਕਾਰਨ ਡੀਡੀਏ ਨੇ ਕਾਰੋਬਾਰੀਆਂ ਨੂੰ ਰਾਹਤ ਦਿੰਦਿਆਂ ਉਹਨਾਂ ਦੇ ਹੱਕ ਵਿੱਚ ਕਈ ਫੈਸਲੇ ਦਿੱਤੇ ਨੇ। ਵਪਾਰੀਆਂ ਤੇ ਡੀਡੀਏ ਵਿਚਾਲੇ ਸਹਿਮਤੀ ਬਣਨ ਦੀਆਂ ਖਬਰਾਂ ਨੇ। ਚੇਤੇ ਰਹੇ ਕਿ ਭਾਜਪਾ ਆਗੂ ਤੇ ਕੇਜਰੀਵਾਲ ਵਿਚਾਲੇ ਕੇਜਰੀਵਾਲ ਦੀ ਰਿਹਾਇਸ਼ ਉੱਤੇ ਪਿਛਲੇ ਦਿਨੀਂ ਇਸ ਮੁੱਦੇ ਤੇ ਤੂੰ ਤੂੰ ਮੈਂ ਮੈਂ ਹੋਈ ਸੀ। ਸੀਲਿੰਗ ਮੁੱਦੇ ਉੱਤੇ ਅੱਜ ਦਿੱਲੀ 'ਚ ਸੱਤ ਲੱਖ ਦੁਕਾਨਾਂ ਬੰਦ ਰਹੀਆਂ ਤੇ ਵਪਾਰੀ ਸੜਕਾਂ ਉੱਤੇ ਉਤਰੇ ਰਹੇ। ਨਵੀਂ ਦਿੱਲੀ ਤੋਂ ਖਬਰ, ਬਜਟ ਵਿੱਚ ਮੱਧ ਵਰਗ ਨੂੰ ਕੋਈ ਖਾਸ ਰਾਹਤ ਨਾ ਦੇਣ ਦਾ ਬਚਾਅ ਕਰਦਿਆਂ ਵਿੱਤ ਮੰਤਰੀ ਅਰੁਣ ਜੇਤਲੀ ਨੇ ਆਖਿਆ ਕਿ ਸਰਕਾਰ ਵੱਲੋਂ ਪਿਛਲੇ ਬਜਟਾਂ ਵਿੱਚ ਪਹਿਲਾਂ ਹੀ ਮੱਧ ਵਰਗ ਨੂੰ ਕਾਫੀ ਕੁਝ ਦਿੱਤਾ ਜਾ ਚੁੱਕਾ ਹੈ, ਭਵਿੱਖ ਵਿੱਚ ਕੋਈ ਰਾਹਤ ਵਿੱਤੀ ਹਾਲਤ ਤੇ ਨਿਰਭਰ ਨਹੀਂ ਕਰੇਗੀ। ਉਹਨਾਂ ਕਿਹਾ ਕਿ ਕਰ ਵਧਾਉਣ ਕਰ ਆਧਾਰ ਵਧਾਉਣ ਦੇ ਮਾਮਲੇ 'ਚ ਭਾਰਤ ਅੱਗੇ ਗੰਭੀਰ ਚੁਣੌਤੀ ਹੈ। ਜੇਕਰ ਤੁਸੀਂ ਪਿਛਲੇ ਚੌਂ ਪੰਜਾਂ ਬਜਟਾਂ ਜੋ ਮੈਂ ਪੇਸ਼ ਕੀਤੇ ਉਹਦਾ ਅਧਿਐਨ ਕਰੋ ਤਾਂ ਛੋਟੇ ਕਰਦਾਤਾਵਾਂ ਨੂੰ ਮੈਂ ਤਕਰੀਬਨ ਹਰੇਕ ਬਜਟ ਵਿੱਚ ਵੱਡੀ ਰਾਹਤ ਦਿੱਤੀ ਹੈ। ਵਾਸ਼ਿੰਗਟਨ ਤੋਂ ਖਬਰ, ਅਮਰੀਕਾ ਨੇ ਪਾਕਿਸਤਾਨ ਨੂੰ ਇੱਕ ਵਾਰੀ ਫੇਰ ਤੋਂ ਸਪਸ਼ਟ ਆਖਿਆ ਹੈ ਕਿ ਉਹ ਆਪਣੀ ਧਰਤੀ ਤੇ ਸਥਿਤ ਅੱਤਵਾਦੀਆਂ ਦੀਆਂ ਸੁਰੱਖਿਅਤ ਲੁਕਣ ਗਾਹਾਂ ਖਿਲਾਫ ਸਖਤ ਕਾਰਵਾਈ ਕਰੇ। ਅਮਰੀਕਾ ਦੇ ਇੱਕ ਸਿਰੇ ਦੇ ਕੂਟਨੀਤਿਕ ਨੇ ਪਾਕਿਸਤਾਨ ਨੂੰ ਗੁਆਂਢੀ ਦੇਸ਼ ਅਫਗਾਨਿਸਤਾਨ 'ਚ ਵੀ ਅੱਤਵਾਦੀ ਹਮਲਿਆਂ ਨੂੰ ਘਟਾਉਣ ਲਈ ਕਾਰਵਾਈ ਕਰਨ ਵਾਸਤੇ ਆਖਿਆ ਹੈ। ਇੱਕ ਹੋਰ ਖਬਰ ਅਨੁਸਾਰ ਪਾਕਿਸਤਾਨ ਦਾ ਭਾਂਡਾ ਅੱਜ ਇਸ ਗੱਲੋਂ ਵੀ ਫੁੱਟਿਆ ਹੈ ਕਿ ਕਸ਼ਮੀਰ ਦੇ ਹਾਲਾਤ ਵਿਗਾੜਨ 'ਚ ਪਾਕਿਸਤਾਨ ਦਾ ਅਹਿਮ ਰੋਲ ਹੈ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ ਕੋਰਟ ਵਿੱਚ ਅਜਿਹੇ ਡਾਕੂਮੈਂਟਸ ਪੇਸ਼ ਕੀਤੇ ਨੇ ਜਿਨ੍ਹਾਂ ਤੋਂ ਇਹ ਪ੍ਰਮਾਣਿਤ ਹੁੰਦਾ ਹੈ ਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਘਾਟੀ ਦੇ ਮੁੱਖ ਹਵਾਲਾ ਵਪਾਰੀ ਜ਼ਹੂਰ ਅਹਿਮਦ ਸ਼ਾਹ ਬਟਾਲੀ ਨੂੰ ਪੱਤਰ ਲਿਖਿਆ ਸੀ। ਪੰਜਾਬ 'ਚ ਦੋਸਤੋ ਮੌਸਮ ਭਾਵੇਂ ਸਾਫ਼ ਹੈ, ਪਰ ਭਾਰਤ ਦੇ ਕਈ ਖਿੱਤੇ ਹਾਲੇ ਵੀ ਧੁੰਦ ਤੇ ਕੋਰੇ ਤੋਂ ਪ੍ਰਭਾਵਿਤ ਨੇ। ਅੱਜ ਦੁਪਹਿਰ ਬੜੀ ਕਰੜੀ ਦਿਨ ਵਾਲਾ ਸੀ ਔਰ ਬਿਹਾਰ 'ਚ ਪੂਰੀ ਠੰਡ ਤੇ ਕੋਰਾ ਪੈ ਰਿਹਾ। ਕੋਰੇ ਕਾਰਨ ਚਾਰ ਲੋਕਾਂ ਨੂੰ ਆਉਂਦੀ ਰੇਲ ਗੱਡੀ ਨਹੀਂ ਦਿਸੀ, ਉਹ ਚਾਰੋਂ ਰੇਲ ਦੀ ਪਟੜੀ ਤੇ ਚੜ੍ਹ ਗਏ ਤੇ ਚਾਰੋਂ ਦੇ ਚਾਰੇ ਮਾਰੇ ਗਏ।
ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ, ਕੱਲ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।